ਨਹਾਉਂਦੇ ਸਮੇਂ ਰਵੋ ਸਾਵਧਾਨ, ਕੰਨਾਂ 'ਚ ਪਾਣੀ ਭਰਨਾ ਹੋ ਸਕਦਾ ਜਾਨਲੇਵਾ, ਸੁਣਨ ਸ਼ਕਤੀ ਤੇ ਪੈ ਸਕਦਾ ਹੈ ਅਸਰ। ਅਕਸਰ ਹੀ ਨਹਾਉਂਦੇ ਸਮੇਂ ਜਾਂ ਤੈਰਾਕੀ ਕਰਦੇ ਸਮੇਂ ਕੰਨ ਪਾਣੀ ਨਾਲ ਭਰ ਜਾਂਦੇ ਨੇ। ਲੋਕ ਚਾਹੇ ਵੀ ਤਾਂ ਇਸ ਨੂੰ ਨਜ਼ਰਅੰਦਾਜ਼ ਨਹੀਂ ਕਰ ਸਕਦੇ, ਕਿਉਂਕਿ ਇਸ ਨਾਲ ਕੰਨਾਂ ਨਾਲ ਜੁੜੀਆਂ ਸਮੱਸਿਆਵਾਂ ਹੋ ਸਕਦੀਆਂ ਨੇ। ਅਸਲ 'ਚ ਜਦੋਂ ਪਾਣੀ ਕੰਨ ਵਿੱਚ ਜਾਂਦਾ ਹੈ ਤਾਂ ਇਹ ਸਿਰਫ ਕੰਨਾਂ ਤੱਕ ਹੀ ਸੀਮਤ ਨਹੀਂ ਰਹਿੰਦਾ, ਸਗੋਂ ਸਾਰੇ ਅੰਗਾਂ ਤੱਕ ਪਹੁੰਚ ਜਾਂਦਾ ਹੈ। ਜਿਵੇਂ ਹੀ ਇਹ ਕੰਨ ਦੀਆਂ ਨਲੀਆਂ ਤੱਕ ਪਹੁੰਚਦਾ ਹੈ ਤੇ ਅੰਦਰੋਂ ਇਹਨਾਂ ਹਿੱਸਿਆਂ ਨੂੰ ਪ੍ਰਭਾਵਿਤ ਕਰਨਾ ਸ਼ੁਰੂ ਕਰ ਦਿੰਦਾ ਹੈ। ਇਸ ਕਾਰਨ ਲਾਗ ਤੇਜ਼ੀ ਨਾਲ ਫੈਲਦੀ ਹੈ। ਜੇਕਰ ਲਾਗ ਲੰਬੇ ਸਮੇਂ ਤੱਕ ਬਣੀ ਰਹਿੰਦੀ ਹੈ ਤਾਂ ਇਹ ਸੁਣਨ ਸ਼ਕਤੀ ਨੂੰ ਵੀ ਪ੍ਰਭਾਵਿਤ ਕਰ ਸਕਦੀ ਹੈ। ਜੇਕਰ ਨਹਾਉਂਦੇ ਸਮੇਂ ਕੰਨਾਂ ਦੇ ਵਿੱਚ ਪਾਣੀ ਭਰ ਜਾਵੇ ਤਾਂ ਇਹ ਪਾਣੀ ਆਮ ਤੌਰ ਤੇ ਆਪਣੇ ਆਪ ਬਾਹਰ ਨਿਕਲ ਜਾਂਦਾ ਹੈ, ਪਰ ਜੇਕਰ ਅਜਿਹਾ ਨਹੀਂ ਹੁੰਦਾ ਤਾਂ ਫਸੀ ਹੋਈ ਨਮੀ ਕੰਨਾਂ ਦੀ ਲਾਗ ਦਾ ਕਾਰਨ ਬਣ ਸਕਦੀ ਹੈ। ਇਹ ਕੰਨ ਦੇ ਬਾਹਰੀ ਪਾਸੇ OTT external ਦਾ ਕਾਰਨ ਬਣਦਾ ਹੈ। ਅਸਲ ਦੇ ਵਿੱਚ OTT external ਇੱਕ ਸੰਕਰਮਣ ਹੈ, ਜਿਸ 'ਚ ਬਾਹਰੀ ਕੰਨ ਦੇ ਈਅਰਡਰਮ ਦੇ ਵਿਚਕਾਰ ਟਿਊਬ ਵਿੱਚ ਸੋਜ ਤੇ ਲਾਲੀ ਹੁੰਦੀ ਹੈ। ਜੇਕਰ ਸਮੇਂ ਸਿਰ ਇਲਾਜ ਨਾ ਕਰਵਾਇਆ ਜਾਵੇ ਤਾਂ ਇਨਫੈਕਸ਼ਨ ਵੱਧਦੀ ਰਹਿੰਦੀ ਹੈ ਤੇ ਹੋਰ ਫੈਲ ਜਾਂਦੀ ਹੈ। ਇਹਨਾਂ ਚੀਜ਼ਾਂ ਤੋਂ ਬਚਣ ਦੀ ਕੋਸ਼ਿਸ਼ ਕਰੋ, ਕਿਉਂਕਿ ਕੰਨ ਦੀ ਲਾਗ ਨੂੰ ਹਲਕੇ ਤੌਰ ਤੇ ਲੈਣਾ ਇੱਕ ਵੱਡੀ ਗਲਤੀ ਸਾਬਤ ਹੋ ਸਕਦੀ ਹੈ, ਜੋ ਸਮੇਂ ਦੇ ਨਾਲ ਗੰਭੀਰ ਰੂਪ ਦੇ ਵਿੱਚ ਬਦਲ ਸਕਦੀ ਹੈ। ਨਹਾਉਂਦੇ ਸਮੇਂ ਰਵੋ ਸਾਵਧਾਨ, ਕੰਨਾਂ 'ਚ ਪਾਣੀ ਭਰਨਾ ਹੋ ਸਕਦਾ ਜਾਨਲੇਵਾ, ਸੁਣਨ ਸ਼ਕਤੀ ਤੇ ਪੈ ਸਕਦਾ ਹੈ ਅਸਰ। ਅਕਸਰ ਹੀ ਨਹਾਉਂਦੇ ਸਮੇਂ ਜਾਂ ਤੈਰਾਕੀ ਕਰਦੇ ਸਮੇਂ ਕੰਨ ਪਾਣੀ ਨਾਲ ਭਰ ਜਾਂਦੇ ਨੇ। ਲੋਕ ਚਾਹੇ ਵੀ ਤਾਂ ਇਸ ਨੂੰ ਨਜ਼ਰਅੰਦਾਜ਼ ਨਹੀਂ ਕਰ ਸਕਦੇ, ਕਿਉਂਕਿ ਇਸ ਨਾਲ ਕੰਨਾਂ ਨਾਲ ਜੁੜੀਆਂ ਸਮੱਸਿਆਵਾਂ ਹੋ ਸਕਦੀਆਂ ਨੇ। ਅਸਲ 'ਚ ਜਦੋਂ ਪਾਣੀ ਕੰਨ ਵਿੱਚ ਜਾਂਦਾ ਹੈ ਤਾਂ ਇਹ ਸਿਰਫ ਕੰਨਾਂ ਤੱਕ ਹੀ ਸੀਮਤ ਨਹੀਂ ਰਹਿੰਦਾ, ਸਗੋਂ ਸਾਰੇ ਅੰਗਾਂ ਤੱਕ ਪਹੁੰਚ ਜਾਂਦਾ ਹੈ। ਜਿਵੇਂ ਹੀ ਇਹ ਕੰਨ ਦੀਆਂ ਨਲੀਆਂ ਤੱਕ ਪਹੁੰਚਦਾ ਹੈ ਤੇ ਅੰਦਰੋਂ ਇਹਨਾਂ ਹਿੱਸਿਆਂ ਨੂੰ ਪ੍ਰਭਾਵਿਤ ਕਰਨਾ ਸ਼ੁਰੂ ਕਰ ਦਿੰਦਾ ਹੈ। ਇਸ ਕਾਰਨ ਲਾਗ ਤੇਜ਼ੀ ਨਾਲ ਫੈਲਦੀ ਹੈ। ਜੇਕਰ ਲਾਗ ਲੰਬੇ ਸਮੇਂ ਤੱਕ ਬਣੀ ਰਹਿੰਦੀ ਹੈ ਤਾਂ ਇਹ ਸੁਣਨ ਸ਼ਕਤੀ ਨੂੰ ਵੀ ਪ੍ਰਭਾਵਿਤ ਕਰ ਸਕਦੀ ਹੈ। ਜੇਕਰ ਨਹਾਉਂਦੇ ਸਮੇਂ ਕੰਨਾਂ ਦੇ ਵਿੱਚ ਪਾਣੀ ਭਰ ਜਾਵੇ ਤਾਂ ਇਹ ਪਾਣੀ ਆਮ ਤੌਰ ਤੇ ਆਪਣੇ ਆਪ ਬਾਹਰ ਨਿਕਲ ਜਾਂਦਾ ਹੈ, ਪਰ ਜੇਕਰ ਅਜਿਹਾ ਨਹੀਂ ਹੁੰਦਾ ਤਾਂ ਫਸੀ ਹੋਈ ਨਮੀ ਕੰਨਾਂ ਦੀ ਲਾਗ ਦਾ ਕਾਰਨ ਬਣ ਸਕਦੀ ਹੈ। ਇਹ ਕੰਨ ਦੇ ਬਾਹਰੀ ਪਾਸੇ OTT external ਦਾ ਕਾਰਨ ਬਣਦਾ ਹੈ। ਅਸਲ ਦੇ ਵਿੱਚ OTT external ਇੱਕ ਸੰਕਰਮਣ ਹੈ, ਜਿਸ 'ਚ ਬਾਹਰੀ ਕੰਨ ਦੇ ਈਅਰਡਰਮ ਦੇ ਵਿਚਕਾਰ ਟਿਊਬ ਵਿੱਚ ਸੋਜ ਤੇ ਲਾਲੀ ਹੁੰਦੀ ਹੈ। ਜੇਕਰ ਸਮੇਂ ਸਿਰ ਇਲਾਜ ਨਾ ਕਰਵਾਇਆ ਜਾਵੇ ਤਾਂ ਇਨਫੈਕਸ਼ਨ ਵੱਧਦੀ ਰਹਿੰਦੀ ਹੈ ਤੇ ਹੋਰ ਫੈਲ ਜਾਂਦੀ ਹੈ। ਇਹਨਾਂ ਚੀਜ਼ਾਂ ਤੋਂ ਬਚਣ ਦੀ ਕੋਸ਼ਿਸ਼ ਕਰੋ, ਕਿਉਂਕਿ ਕੰਨ ਦੀ ਲਾਗ ਨੂੰ ਹਲਕੇ ਤੌਰ ਤੇ ਲੈਣਾ ਇੱਕ ਵੱਡੀ ਗਲਤੀ ਸਾਬਤ ਹੋ ਸਕਦੀ ਹੈ, ਜੋ ਸਮੇਂ ਦੇ ਨਾਲ ਗੰਭੀਰ ਰੂਪ ਦੇ ਵਿੱਚ ਬਦਲ ਸਕਦੀ ਹੈ। ਨਹਾਉਂਦੇ ਸਮੇਂ ਰਵੋ ਸਾਵਧਾਨ, ਕੰਨਾਂ 'ਚ ਪਾਣੀ ਭਰਨਾ ਹੋ ਸਕਦਾ ਜਾਨਲੇਵਾ, ਸੁਣਨ ਸ਼ਕਤੀ ਤੇ ਪੈ ਸਕਦਾ ਹੈ ਅਸਰ।
ਅਕਸਰ ਹੀ ਨਹਾਉਂਦੇ ਸਮੇਂ ਜਾਂ ਤੈਰਾਕੀ ਕਰਦੇ ਸਮੇਂ ਕੰਨ ਪਾਣੀ ਨਾਲ ਭਰ ਜਾਂਦੇ ਨੇ। ਲੋਕ ਚਾਹੇ ਵੀ ਤਾਂ ਇਸ ਨੂੰ ਨਜ਼ਰਅੰਦਾਜ਼ ਨਹੀਂ ਕਰ ਸਕਦੇ, ਕਿਉਂਕਿ ਇਸ ਨਾਲ ਕੰਨਾਂ ਨਾਲ ਜੁੜੀਆਂ ਸਮੱਸਿਆਵਾਂ ਹੋ ਸਕਦੀਆਂ ਨੇ। ਅਸਲ 'ਚ ਜਦੋਂ ਪਾਣੀ ਕੰਨ ਵਿੱਚ ਜਾਂਦਾ ਹੈ ਤਾਂ ਇਹ ਸਿਰਫ ਕੰਨਾਂ ਤੱਕ ਹੀ ਸੀਮਤ ਨਹੀਂ ਰਹਿੰਦਾ, ਸਗੋਂ ਸਾਰੇ ਅੰਗਾਂ ਤੱਕ ਪਹੁੰਚ ਜਾਂਦਾ ਹੈ। ਜਿਵੇਂ ਹੀ ਇਹ ਕੰਨ ਦੀਆਂ ਨਲੀਆਂ ਤੱਕ ਪਹੁੰਚਦਾ ਹੈ ਤੇ ਅੰਦਰੋਂ ਇਹਨਾਂ ਹਿੱਸਿਆਂ ਨੂੰ ਪ੍ਰਭਾਵਿਤ ਕਰਨਾ ਸ਼ੁਰੂ ਕਰ ਦਿੰਦਾ ਹੈ। ਇਸ ਕਾਰਨ ਲਾਗ ਤੇਜ਼ੀ ਨਾਲ ਫੈਲਦੀ ਹੈ। ਜੇਕਰ ਲਾਗ ਲੰਬੇ ਸਮੇਂ ਤੱਕ ਬਣੀ ਰਹਿੰਦੀ ਹੈ ਤਾਂ ਇਹ ਸੁਣਨ ਸ਼ਕਤੀ ਨੂੰ ਵੀ ਪ੍ਰਭਾਵਿਤ ਕਰ ਸਕਦੀ ਹੈ। ਜੇਕਰ ਨਹਾਉਂਦੇ ਸਮੇਂ ਕੰਨਾਂ ਦੇ ਵਿੱਚ ਪਾਣੀ ਭਰ ਜਾਵੇ ਤਾਂ ਇਹ ਪਾਣੀ ਆਮ ਤੌਰ ਤੇ ਆਪਣੇ ਆਪ ਬਾਹਰ ਨਿਕਲ ਜਾਂਦਾ ਹੈ, ਪਰ ਜੇਕਰ ਅਜਿਹਾ ਨਹੀਂ ਹੁੰਦਾ ਤਾਂ ਫਸੀ ਹੋਈ ਨਮੀ ਕੰਨਾਂ ਦੀ ਲਾਗ ਦਾ ਕਾਰਨ ਬਣ ਸਕਦੀ ਹੈ। ਇਹ ਕੰਨ ਦੇ ਬਾਹਰੀ ਪਾਸੇ OTT external ਦਾ ਕਾਰਨ ਬਣਦਾ ਹੈ। ਅਸਲ ਦੇ ਵਿੱਚ OTT external ਇੱਕ ਸੰਕਰਮਣ ਹੈ, ਜਿਸ 'ਚ ਬਾਹਰੀ ਕੰਨ ਦੇ ਈਅਰ ਡਰਮ ਦੇ ਵਿਚਕਾਰ ਟਿਊਬ ਵਿੱਚ ਸੋਜ ਤੇ ਲਾਲੀ ਹੁੰਦੀ ਹੈ। ਜੇਕਰ ਸਮੇਂ ਸਿਰ ਇਲਾਜ ਨਾ ਕਰਵਾਇਆ ਜਾਵੇ ਤਾਂ ਇਨਫੈਕਸ਼ਨ ਵੱਧਦੀ ਰਹਿੰਦੀ ਹੈ ਤੇ ਹੋਰ ਫੈਲ ਜਾਂਦੀ ਹੈ। ਇਹਨਾਂ ਚੀਜ਼ਾਂ ਤੋਂ ਬਚਣ ਦੀ ਕੋਸ਼ਿਸ਼ ਕਰੋ, ਕਿਉਂਕਿ ਕੰਨ ਦੀ ਲਾਗ ਨੂੰ ਹਲਕੇ ਤੌਰ ਤੇ ਲੈਣਾ ਇੱਕ ਵੱਡੀ ਗਲਤੀ ਸਾਬਤ ਹੋ ਸਕਦੀ ਹੈ, ਜੋ ਸਮੇਂ ਦੇ ਨਾਲ ਗੰਭੀਰ ਰੂਪ ਦੇ ਵਿੱਚ ਬਦਲ ਸਕਦੀ ਹੈ।